ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀ ਵਹਿੜ ਸੇਲ ਲਈ ਲੈ ਕੇ ਆਏ ਹਾਂ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ, ਬਰਗਾੜੀ, ਠੱਠੀ ਮਾੜੀ, ਸੁਖਾਨੰਦ ਦੇ ਪਿੰਡ ਨੇੜੇ ਆ ਬਾਈ।
ਹੂੰ ਹੂੰ ਮੋਬਾਈਲ ਨੰਬਰ ਬੋਲ ਦਿਓ।
9876043858 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਇਹ ਟੌਪ ਬਰੀਡ ਦੀ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਪਹਿਲਣ ਆ ਵੀਰੇ, 16 ਮਹੀਨੇ ਦੀ ਵੱਛੀ ਆਪ ਹੈ ਇਹ ਖੁਦ।
16 ਮਹੀਨਿਆਂ ਦੀ ਉਮਰ ਆ, ਬਹੁਤ ਛੋਟੀ ਉਮਰ ਆ ਹਨਾ।
ਹਾਂਜੀ, ਹਜੇ ਦੰਦੋਂ ਵੀ ਖੀਰੀ ਆ, ਕੋਈ ਵਿਰਲ ਵੀ ਨਹੀਂ ਆਈ ਹਜੇ ਦੰਦਾਂ 'ਚ।
ਤੇ ਠੀਕ ਆ, ਦੰਦਾਂ 'ਚ ਵੀ ਬਾਈ ਕਰਮ ਵਾਲੀ ਖੀਰੀ ਆ, ਟੌਪ ਬਰੀਡ ਆ।
ਹਾਂਜੀ,
ਫੇਸ ਦਿਖਾਉਂਦੇ ਆ, ਫੇਸ ਬੜਾ ਪਿਆਰਾ, ਪਹਿਲਾ ਸੂਆ ਲੈ, ਕੁਆਲਿਟੀ ਚੈੱਕ ਕਰੋ ਬਾਈ, ਕਮਾਲ ਆ। ਫੇਸ ਦੀ ਬਿਊਟੀ ਬਾਈ ਦੇਖਣ ਯੋਗ ਆ, ਕਿਆ ਬਾਤ ਆ। ਫੁੱਲ ਬਰੀਡ ਆ ਬਾਈ, ਕੱਦ ਚੰਗਾ, ਚੰਗੀ ਆ, ਪਲੀ ਵੀ ਆ। ਲੇਵਾ ਦੇਖੋ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ।
ਕਹਿਣ ਦੀ ਕੋਈ ਲੋੜ ਹੀ ਨਹੀਂ ਬਾਈ ਜੀ, ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਮਾੜਾ।
ਸਹੀ ਗੱਲ ਆ, ਜਿੰਨੀ ਤਾਰੀਫ ਕਰ ਲਾ ਉਨੀ ਥੋੜੀ ਆ, ਕਿ ਨਹੀਂ ਭਰਾ?
ਹਾਂਜੀ ਹਾਂਜੀ,
ਤੇ ਲੇਵੇ ਦੀ ਜਿਹੜੀ ਕੁਆਲਿਟੀ ਆ ਚੈੱਕ ਕਰ ਲਓ, ਫਿਟਿੰਗ ਚੈੱਕ ਕਰੋ ਲੇਵੇ ਦੀ, ਸੱਚੋਂ ਹੀ ਕਰਮ ਵਾਲੀ ਨੂੰ ਪੰਡ ਵਾਲਾ ਲੇਵਾ ਲੱਗਿਆ ਬਾਈ।
ਸੋਨੇ ਦੀ ਛਾਂ ਪਰ ਕੀ ਹੈ ਬਾਈ।
ਸਹੀ ਗੱਲ ਆ ਬਾਈ, ਹਾਂ ਸਹੀ ਗੱਲ ਆ।
ਹਾਂ,
ਕਿੰਨਾ ਕੁ ਟਾਈਮ ਪਿਆ ਇਹਦਾ ਸੂਣ ਦੇ ਵਿੱਚ ਬਾਈ?
ਟਾਈਮ 'ਚ ਇਹਦੇ ਵੀਰੇ 4 ਦਿਨ ਬਾਕੀ ਆ ਡੇਟ ਮੁਤਾਬਕ।
4 ਦਿਨ ਬਾਕੀ ਆ, ਠੀਕ ਆ ਬਾਈ।
ਹਾਂਜੀ, ਦੁੱਧ ਵੀਰੇ ਮਦਰ ਰਿਕਾਰਡ ਦਾ ਤਾਂ 35 ਕਿਲੋ ਦਾ, ਆਪਾਂ 20 ਕਹਿ ਕੇ ਦੇਵਾਂਗੇ ਇਹਨੂੰ ਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਿਹਾ? 20 ਕਹਿ ਕੇ ਦੇ ਦੇ, ਠੀਕ ਆ ਬਾਈ।
ਹਾਂਜੀ,
ਥਣ ਦੇਖੋ, ਥੋੜੀ ਥੋੜੀ ਭਾਲਾ ਥਣ ਬਹੁਤ ਚੰਗਾ ਕੱਢੂ।
ਪਾਲਾ ਜਿਸ ਦਾ ਕਾਲੇ ਨਿਸ਼ਾਨ ਆ, ਓਡਾ ਥਣ ਕੱਢੂ ਜੀ।
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਫੁੱਲ ਵਿੱਥ ਤੇ ਫੁੱਟ ਦੀ ਵਿੱਥ ਤੇ ਥਣ ਹੋਊਗਾ ਮਗਰਲਾ ਗੈਪ।
ਤੇ ਮੂਹਰੋਂ ਲੇਵਾ ਦੇਖੋ, ਗਿੱਠ ਲੇਵਾ ਮੂਹਰ ਨੂੰ ਆ, ਤੇ ਪਛਾਂ ਤੋਂ ਕੁਆਲਿਟੀ ਦੇਖੋ ਲੇਵੇ ਦੀ, ਕਮਾਲ ਆ। ਬਹੁਤ ਸੋਹਣਾ ਅਡਰ ਬਾਈ ਕਰਮ ਵਾਲੀ ਨੇ ਤਿਆਰ ਕਰਿਆ।
ਹਾਂਜੀ ਬਾਈ,
ਹਾਲੇ ਦਿਨ ਲੈਂਦੀ ਆ, 4 ਦਿਨ ਦੱਸਿਆ ਬਾਈ ਨੇ, ਇੱਕ ਅੱਧਾ ਦਿਨ ਇੱਧਰ ਉੱਧਰ ਵੀ ਹੋ ਸਕਦਾ।
ਹਾਂਜੀ ਹਾਂ, ਘਰੇ ਘੁਰੇ ਕਿਸੇ ਦੇ ਹਿੱਲ ਚੱਲ ਕਰਕੇ ਇੱਕ ਅੱਧਾ ਦਿਨ ਪਹਿਲਾਂ ਵੀ ਸੂਪ ਪੈ ਸਕਦੇ ਆ।
ਸਹੀ ਗੱਲ ਆ ਬਾਈ। ਖੋਲਿਓ ਬਾਈ, ਤੋਰਿਓ, ਫੁੱਲ ਕੁਆਲਿਟੀ, ਬਰੀਡ ਫੁੱਲ ਆ ਕਰਮ ਵਾਲੀ।
ਖੁੱਲੀ ਫਿਰਦੀ ਸੀ ਬਾਈ ਜਿੱਥੋਂ ਲਿਆਉਂਦੀ ਯਾਰ।
ਠੀਕ ਆ ਬਾਈ, ਖੁੱਲੀ ਆਈ ਆ ਬਾਈ ਨੇ, ਖੁੱਲੀ ਛੱਡੀ ਵੀ ਸੀ ਬਾਈਆਂ ਦੀ ਕਹਿੰਦਾ।
ਹਾਂਜੀ,
ਤੇ ਫੇਸ ਦੇਖੋ ਬਾਈ, ਫੇਸ ਦੀ ਜਿਹੜੀ ਬਿਊਟੀ ਆ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ, ਕੱਲੀ ਕੱਚੀ ਕੱਚੀ ਆ।
ਥੋੜਾ ਜਿਹਾ ਕਾਹਲੀ ਕਰਦੀ ਹੈ ਜੀ।
ਤੇ ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਆ, ਕੱਦ ਠੀਕ ਆ, ਬਰੀਡ ਚੰਗੀ ਆ ਬਾਈ, ਦੁੱਧ ਵੀ ਚੰਗਾ ਪਾ ਦੂ, ਮਾਂ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ।
ਸੀਮਨ ਜਰਸੀ ਦਾ ਬਹੁਤ ਚੰਗਾ ਲੱਗਿਆ ਵਾ, ਉਹ ਪੁੱਛ ਕੇ ਦੱਸਾਂਗੇ ਬਾਈ ਡਿਟੇਲ ਸਾਰੀ।
ਠੀਕ ਆ ਬਾਈ।
ਚੰਗਾ ਸੀਮਨ ਲੱਗਿਆ ਵਾ ਜਰਸੀ ਦਾ। ਹਾਂਜੀ,
ਜਰਸੀ ਦੇ ਸੀਮਨ ਤੋਂ ਬਾਈ ਨੇ ਦੱਸਿਆ ਵੀ ਗੱਭਣ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ। ਡਿਟੇਲ ਆ ਜਿਹੜੀ ਸਹੀ ਆ ਬਾਈ, ਸਹੀ ਆ।
ਚੰਗੇ ਸੀਮਨ ਦੀ ਆਪ ਤੇ ਚੰਗਾ ਸੀਮਨ ਹੀ ਲੱਗਿਆ ਵਾ ਬਾਈ। ਹਾਂਜੀ,
ਡਿਟੇਲ ਆ ਜਿਹੜੀ ਸਾਰੀ ਮਿਲੂ, ਕੋਈ ਚੱਕਰ ਨਹੀਂ ਆ। ਕੀ ਮੁੱਲ ਆ ਭਰਾ ਜਾਇਜ਼?
ਮੁੱਲ ਕਰਾਉਣ ਨੂੰ ਵੀਰੇ ਜਿੰਨਾ ਮਰਜ਼ੀ ਕਰਾ ਲਓ, ਲੱਖ ਕਰਾ ਲਓ, 1.5 ਕਰਾ ਲਓ, 86,000 ਦੀ ਵੱਛੀ ਦੇਵਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਮੁੱਲ ਕਰਾਉਣਾ ਲੱਖ ਜਿੰਨਾ ਮਰਜ਼ੀ ਕਰਾ ਲਓ, 86,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਸੀਲ ਠੰਡੀ ਇੰਨੀ ਦੇਖੀ ਬਾਈ, ਲੈ ਲੈ ਜਿਵੇਂ ਮਰਜ਼ੀ ਬਾਈ ਯਾਰ, ਐਂ ਪਹਿਲਣ ਪਸ਼ੂ ਆਮ ਹੱਥ ਨਹੀਂ ਲਾਉਣ ਦਿੰਦਾ।
ਠੰਡੀ ਦੇਖੋ ਲੈ, ਜਿਵੇਂ ਮਰਜ਼ੀ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਸੀਲ ਫੁੱਲ ਆ, ਫੁੱਲ ਬਰੀਡ ਆ ਬਈ। ਬਈ ਬੱਚੇ ਤਿਆਰ ਕਰਨੇ ਹੋਣਗੇ ਨਾ, ਬਰੀਡ ਫੁੱਲ ਆ ਕਿ ਨਹੀਂ?
ਬਰੀਡ ਫੁੱਲ ਆ ਬਾਈ ਯਾਰ, ਕੰਪੀਟੀਸ਼ਨ ਵਾਲੀ ਭੈਣ ਐ ਨਹੀਂ ਗੱਲ ਕੋਈ।
ਹਾਂ, ਬਹੁਤ ਸੋਹਣੇ ਬੱਚੇ। ਸਹੀ ਗੱਲ ਆ ਬਈ।
ਆਰਡਰ ਉਡਰ ਉਵੇਂ ਹੀ ਲੱਗਿਆ ਜਿਵੇਂ ਕੰਪੀਟੀਸ਼ਨ ਵਾਲੀਆਂ ਵਿਨਰ ਵੱਛੀਆਂ ਹੁੰਦੀਆਂ।
ਸਹੀ ਗੱਲ ਆ। ਇੱਕ ਵਾਰੀ ਫੇਰ ਨੇੜੇ ਤੋਂ ਚੈੱਕ ਕਰਵਾਵਾਂਗੇ। ਲੈ ਲੇਵਾ ਦੇਖੋ, ਮੈਂ ਕਹਿੰਦਾ ਪੰਡਾਂ ਲਾ ਦਿੰਦੇ, ਸੂੰਦੀ ਸੂੰਦੀ ਨੇ ਇੰਨਾ ਹੀ ਲੇਵਾ ਹੋਰ ਤਿਆਰ ਕਰ ਲੈਣਾ ਕਿ ਨਹੀਂ?
ਇੰਨੇ ਲੇਵਾ ਹੋਰ ਕਰਨਾ, ਇੱਥੋਂ ਐ ਮੋੜਨਾ ਲੇਵਾ ਬੈਠ ਨੇ ਬਾਈ ਯਾਰ,
ਸਹੀ ਗੱਲ ਆ ਬਾਈ। ਵੱਡੀ ਗੱਲ ਮੁੱਲ ਦੀ ਆ, ਮੁੱਲ ਵੀ ਜਮਾਂ ਜਾਇਜ਼ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਜਮਾ ਜਾਇਜ਼ ਆ ਬਾਈ ਯਾਰ।
ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।